ਰੇਲਵੇ ਦੇ ਸਮਾਨ ਨਾਲ ਭਰਿਆ ਪਲਟਿਆ ਟਰੱਕ, ਦੂਰ ਦੂਰ ਤੱਕ ਲੱਗਾ ਜਾਮ, ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ। ਮੁੱਖ ਮਾਰਗ ਤੇ ਨਜ਼ਦੀਕ ਪੈਟਰੋਲ ਪੰਪ ਨੇੜੇ ਇੱਕ ਟਾਟਾ ਟਰੱਕ, ਜੋ ਕਿ ਰੇਲਵੇ ਦੇ ਸਰਕਾਰੀ ਸਮਾਨ ਨਾਲ ਲੋਡ ਸੀ ਅਤੇ ਬੀਤੀ ਰਾਤ ਪਲਟ ਗਿਆ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਅਤੇ ਡਰਾਈਵਰ ਲਖਵੀਰ ਵੱਲੋਂ ਦੱਸਿਆ ਗਿਆ ਕਿ ਰੇਲਵੇ ਦੇ ਸਰਕਾਰੀ ਸਮਾਨ ਨਾਲ ਲੋਡ ਸੀ ਅਤੇ ਗੁੜਗਾਉਂ ਤੋਂ ਕਪੂਰਥਲਾ ਰੋਡ ਕੋਚ ਫੈਕਟਰੀ ਜਾ ਰਿਹਾ ਸੀ। ਟਰੱਕ ਵਿੱਚ ਡਰਾਈਵਰ ਸਮੇਤ ਇੱਕ ਹੋਰ ਵਿਅਕਤੀ ਸਵਾਰ ਸੀ। ਡਰਾਈਵਰ ਦੇ ਦੱਸਣ ਮੁਤਾਬਕ ਅਚਾਨਕ ਉਸ ਦੇ ਅੱਗੇ ਇੱਕ ਟਰਾਲੇ ਦੇ ਕੱਟ ਮਾਰ ਦੇਣ ਕਾਰਨ ਬੇਕਾਬੂ ਹੋ ਕੇ ਗੁਰਾਇਆ ਹਾਈਵੇ ਰੋਡ ਤੇ ਪਲਟ ਗਿਆ, ਜਿਸ ਨਾਲ ਹਾਈਵੇ ਬਲਾਕ ਹੋ ਗਿਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਸੇਫਟੀ ਕੋਨ ਲਗਾ ਕੇ ਟਰੱਕ ਨੂੰ ਸੁਰੱਖਿਅਤ ਕੀਤਾ ਅਤੇ ਬੈਰੀਕੇਡਿੰਗ ਕਰਕੇ ਹਾਈਵੇ ਦੀ ਟ੍ਰੈਫਿਕ ਸਰਵਿਸ ਲਾਈਨ ਤੋਂ ਜਾਰੀ ਰੱਖਿਆ। ਹਾਈਡਰਾ ਦੀ ਮਦਦ ਨਾਲ ਟਰੱਕ ਨੂੰ ਕਿਨਾਰੇ ਤੇ ਕੀਤਾ ਗਿਆ ਤੇ ਰਾਹਗੀਰਾਂ ਦੀ ਮੁਸ਼ਕਲ ਨੂੰ ਦੂਰ ਕੀਤਾ ਗਿਆ।
ਕੀ ਨਾਮ ਹੈ ਤੁਹਾਡਾ?
ਲਖਵੀਰ ਸਿੰਘ ਜੀ।
ਭਾਜੀ, ਕੀ ਹਾਦਸਾ ਹੋਇਆ ਜੀ?
ਜੀ ਆ ਸੈਮਟ ਵਾਲਾ ਸੀਗਾ ਜੀ, ਸਾਈਡ ਮਾਰ ਕੇ ਚਲਾ ਗਿਆ ਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਅੱਧੇ ਗੁੜਗਾਵਾਂ ਤੋਂ ਭਰ ਕੇ ਲੈ ਕੇ ਆ ਰਹੇ ਸੀ ਜੀ ਮਾਲ, ਰੇਲਵੇ ਦਾ ਸੀਗਾ ਜੀ, ਕਪੂਰਥਲੇ ਜਾਣਾ ਸੀਗਾ ਜੀ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਬਸ ਜੀ ਦੋ ਕੁ ਵਜੇ ਜੀ, ਦੋ ਢਾਈ ਦਾ ਟਾਈਮ ਸੀਗਾ ਜੀ, ਢਾਈ ਢਾਈ ਦਾ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਬਸ ਥੋੜ੍ਹੀ ਮੋਟੀ ਚੋਟ ਪੇਟ ਆਈ ਹੈ, ਬਾਕੀ ਇੰਨਾ ਨਹੀਂ ਹੈ ਜੀ। ਗੱਡੀ ਦਾ ਨੁਕਸਾਨ ਹੈ ਜੀ ਅਤੇ ਸਮਾਨ ਦਾ ਨੁਕਸਾਨ ਹੈ ਜੀ।
ਪ੍ਰਸ਼ਾਸਨ ਮੌਕੇ ਤੇ ਪਹੁੰਚ ਗਏ, ਪੁਲਿਸ ਪਹੁੰਚ ਗਈ?
ਹਾਂਜੀ, ਸਾਰੇ ਆ ਗਏ ਸੀਗੇ ਜੀ। ਹਲਕੀ ਦੋ ਬੰਦਿਆਂ ਨੇ ਸਾਨੂੰ ਕੱਢਿਆ ਵੀ ਸੀਗੀ, ਇੱਕ ਲੇਡੀਜ਼ ਵੀ ਸੀਗੀ ਵੀ। ਦੋ ਬੰਦਿਆਂ ਨੇ ਸਾਨੂੰ ਕੱਢਿਆ ਆ ਕੇ ਵੀ, ਉਹਨਾਂ ਨੇ ਪੁੱਛਿਆ ਵੀ ਹਾਲ ਚਾਲ ਕੀ ਹੈ ਜੀ, ਕਿਵੇਂ ਹੈ ਨਾ। ਮੈਂ ਕਿਹਾ ਠੀਕ ਹੈ ਵੀਰ ਜੀ, ਕੋਈ ਗੱਲ ਨਾ। ਇੰਨੀ ਮਦਦ ਕਰਤੀ, ਬਹੁਤ ਹੈ ਜੀ।
ਹਾਂਜੀ ਸਰ, ਇੱਕ ਗੁਰਾਇਆ ਵਿਖੇ ਹਾਦਸਾ ਹੋਇਆ ਹਾਈਵੇ ਤੇ, ਕੀ ਹਾਦਸਾ ਹੋਇਆ ਜੀ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਾਨੂੰ ਦੋ ਵੱਜ ਕੇ ਪੰਜ ਮਿੰਟ ਤੇ ਥਾਣਾ ਗੁਰਾਇਆ ਤੋਂ ਮੁਨਸ਼ੀ ਦਾ ਫੋਨ ਆਇਆ ਸੀ ਕਿ ਇੱਕ ਫਗਵਾੜੇ ਸਾਈਡ ਨੂੰ ਜਾ ਰਿਹਾ ਕੈਂਟਰ ਰਸਤੇ ਦੇ ਵਿੱਚ ਮਿਲਨ ਪੈਲਸ ਦੇ ਸਾਹਮਣੇ ਪਲਟ ਗਿਆ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਲਖਵੀਰ ਸਿੰਘ ਦੇ ਡਰਾਈਵਰ ਦੇ ਦੱਸਣ ਮੁਤਾਬਕ ਵੀ ਉਹਨੂੰ ਕੋਈ ਅਣਪਛਾਤਾ ਵਾਹਨ ਜਿਹੜਾ ਸਾਈਡ ਮਾਰ ਗਿਆ, ਜਿਹਦੇ ਨਾਲ ਕੈਂਟਰ ਉਹਦਾ ਪਲਟ ਗਿਆ। ਕੈਂਟਰ ਦੇ ਵਿੱਚ ਜਿਹੜਾ ਰੇਲਵੇ ਕੋਚ ਫੈਕਟਰੀ ਕਪੂਰਥਲਾ ਦਾ ਸਮਾਨ ਸੀ, ਜਿਹੜਾ ਕਿ ਗੁੜਗਾਉਂ ਤੋਂ ਕਪੂਰਥਲੇ ਜਾ ਰਿਹਾ ਸੀ, ਜਿਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਪਲਟ ਗਈ ਤੇ ਟ੍ਰੈਫਿਕ ਤੇ ਜਾਮ ਲੱਗ ਗਿਆ। ਮੌਕੇ ਤੇ ਪਹੁੰਚ ਕੇ ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਤਾ ਜੀ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਦੋ ਵੱਜ ਕੇ ਪੰਜ ਮਿੰਟ ਦੇ ਕਰੀਬ ਸਾਨੂੰ ਥਾਣੇ ਫੋਨ ਗੁਰਾਇਆ ਤੋਂ ਫੋਨ ਆਇਆ ਸੀ ਤੇ ਪੰਜ ਚਾਰ ਮਿੰਟ ਪਹਿਲਾਂ ਦਾ ਹੋਏਗਾ ਜੀ।